ਘੱਗਾ POLICE ਨੇ ਬੀਤੇ ਦਿਨੀਂ ਘੱਗਾ ਦੇ ਘਰ 'ਚ ਵੜ ਕੇ ਹਥਿਆਰਾਂ ਦੀ ਨੋਕ ਤੇ ਅਠਾਈ ਲੱਖ ਰੁਪਏ ਦੀ ਕੀਤੀ ਲੁੱਟ ਦੇ ਮਾਮਲੇ ਨੂੰ ਸੁਲਝਾਇਆ।
ਮਾਨਯੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ POLICE ਬੜੀ ਸਰਗਰਮੀ ਨਾਲ ਜਦੋਂ ਵੀ ਕੋਈ ਸੰਗੀਨ ਅਪਰਾਧ, ਕੋਈ ਸੈਂਸੇਸ਼ਨਲ ਕ੍ਰਾਈਮ ਹੁੰਦਾ ਆ ਤੇ ਕ੍ਰਿਮੀਨਲਸ ਦੇ ਮਗਰ ਹੱਥ ਧੋ ਕੇ ਪੈ ਜਾਂਦੀ ਹੈ। ਉਸੇ ਲੜੀ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਬੀਤੇ ਦਿਨੀ ਘੱਗਾ ਏਰੀਆ 'ਚ ਸੰਜੀਵ ਕੁਮਾਰ ਨਾਮ ਦੇ ਇੱਕ ਵੱਡੇ ਕਰਿਆਨਾ ਵਪਾਰੀ ਦੇ ਘਰੋਂ ਅਠਾਈ ਲੱਖ ਰੁਪਈਆ ਕੈਸ਼ ਚੋਰੀ ਹੋਇਆ ਸੀ। ਇਸ ਵਾਰਦਾਤ ਕਾਰਨ ਪੂਰੇ ਘੱਗੇ ਏਰੀਏ ਦੇ ਵਪਾਰੀ ਵਰਗ 'ਚ ਇੱਕ ਰੋਸ਼ ਪਾਇਆ ਜਾ ਰਿਹਾ ਸੀ। ਇਮੀਡੀਏਟਲੀ ਅਸੀਂ ਟੀਮਾਂ ਬਣਾਈਆਂ, S P D Yogesh Sharma, S P special branch Jasbir Singh, D S P Patran Daljit Virk, D S P D Pawanjit, incharge C I A Samana Manpreet, S H O Ghagga ਤੇ ਐਸਐਚਓ ਸ਼ੁਤਰਾਣਾ। ਅਸੀਂ ਅੱਡ ਅੱਡ ਟੀਮਾਂ ਬਣਾ ਕੇ ਅੱਡ ਅੱਡ ਟੀਮਾਂ ਨੂੰ ਕੰਮ ਵੰਡਿਆ। ਕੁਝ ਟੀਮਾਂ ਟੈਕਨੀਕਲ ਐਨਾਲਿਸਿਸ ਤੇ ਲੱਗੀਆਂ, ਕੁਝ ਟੀਮਾਂ ਸੀਸੀਟੀਵੀ ਕੈਮਰਿਆਂ ਤੇ ਲੱਗੀਆਂ ਤੇ ਕੁਝ ਟੀਮਾਂ ਜਿਹੜੀਆਂ ਨੇ ਉਹਨਾਂ ਨੇ ਮੌਕੇ ਤੇ ਜਿਹੜੇ ਪੁੱਛਗਿੱਛ ਕਰਨੀ ਸੀ ਉਹਦੇ 'ਚ ਲੱਗੀਆਂ। ਬੜੀ ਵੱਡੀ ਸਫਲਤਾ ਸਾਨੂੰ ਉਦੋਂ ਮਿਲੀ ਆ ਜਦੋਂ ਅਸੀਂ ਇਸ ਵਾਰਦਾਤ ਨੂੰ ਕਰੈਕ ਕਰਦੇ ਹੋਏ ਛੱਬੀ ਲੱਖ ਰੁਪਈਆ ਜਿਹੜਾ ਰਿਕਵਰ ਕਰ ਲਿਆ ਤੇ ਪੰਜ ਦੋਸ਼ੀ ਜਿਹੜੇ ਇਸ ਵਾਰਦਾਤ 'ਚ ਇਨਵੋਲਵ ਸੀਗੇ ਉਹਨਾਂ ਨੂੰ ਅਰੈਸਟ ਕਰ ਲਿਆ। ਵਾਰਦਾਤ 'ਚ ਵਰਤਿਆ ਗਿਆ ਮੋਟਰਸਾਈਕਲ ਤੇ ਖਿਡੌਣਾ ਪਿਸਤੌਲ, ਜਿਹਦੇ ਰਾਹੀਂ ਇਹਨਾਂ ਨੇ ਡਰਾ ਕੇ ਬੰਧਕ ਬਣਾ ਕੇ ਅਠਾਈ ਲੱਖ ਰੁਪਈਏ ਦੀ ਲੁੱਟ ਕੀਤੀ ਸੀ, ਉਹ ਵੀ ਬਰਾਮਦ ਹੋ ਗਿਆ। ਇਸ ਲੁੱਟ ਦਾ ਮੇਨ ਮਾਸਟਰਮਾਈਂਡ ਉਸੇ ਬਾਣੀਆ ਪਰਿਵਾਰ ਦਾ ਜਿਹੜਾ ਇੱਕ ਪੁਰਾਣਾ ਲਾਂਗਰੀ ਸੇਵਾਦਾਰ, ਜਿਹੜਾ ਪਿਛਲੇ ਕਈ ਸਾਲਾਂ ਤੋਂ ਉਸ ਪਰਿਵਾਰ 'ਚ ਸੇਵਾ ਕਰ ਰਿਹਾ ਸੀ, ਉਹਨੂੰ ਪਤਾ ਸੀ ਕਿ ਵੱਡੀ ਕੁਆਂਟੀਟੀ 'ਚ ਕੈਸ਼ ਜਿਹੜਾ ਆ ਘਰੇ ਰੱਖਿਆ ਹੋਇਆ। ਉਸ ਲਾਂਗਰੀ ਜੱਗੇ ਨੇ ਅੱਗੇ ਇੱਕ ਟੀਮ ਤਿਆਰ ਕੀਤੀ ਜਿਹਦੇ 'ਚ ਉਹਨੇ ਰਮੇਸ਼, ਬੰਟੀ, ਅਮਰੀਕ ਵਗੈਰਾ ਨੂੰ ਇਸ ਵਾਰਦਾਤ ਨੂੰ ਅੰਜਾਮ ਦੇਣ ਲਈ ਤਿਆਰ ਕੀਤਾ ਤੇ ਬੜੀ ਸਫਾਈ ਨਾਲ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਅਠਾਈ ਲੱਖ ਰੁਪਈਆ ਇੱਕ ਬੜੀ ਵੱਡੀ ਰਕਮ ਸੀ, ਉਹਦੇ ਚੋਂ ਛੱਬੀ ਲੱਖ ਰੁਪਈਆ ਅਸੀਂ ਰਿਕਵਰ ਕਰ ਲਿਆ ਤੇ ਦੋ ਲੱਖ ਰੁਪਈਆ ਇਕੱਲਾ ਜਿਹੜਾ ਰਿਕਵਰੀ ਪੈਂਡਿੰਗ ਰਹਿੰਦੀ ਹੈ।
ਇਸ ਵਾਰਦਾਤ ਨੂੰ ਰਿਕਾਰਡ ਟਾਈਮ ਦੋ ਦਿਨਾਂ 'ਚ ਟਰੇਸ ਕਰਨ ਦੇ ਨਾਲ ਸਾਰੇ ਸ਼ਹਿਰ 'ਚ ਤੇ ਸਪੈਸ਼ਲੀ ਘੱਗਾ ਏਰੀਆ 'ਚ ਪਟਿਆਲਾ ਪੁਲਿਸ ਦੀ ਸਾਰੇ ਵਪਾਰੀ ਵਰਗ ਨੇ ਬੜੀ ਸ਼ਲਾਘਾ ਕੀਤੀ ਹੈ। ਤੇ ਮੈਂ ਸਾਰੇ ਕ੍ਰਿਮੀਨਲਸ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਕ੍ਰਾਈਮ ਦੇ ਪਿੱਛੇ ਪਈ ਹੋਈ ਹੈ ਤੇ ਜੇਕਰ ਕ੍ਰਿਮੀਨਲ ਤੇ ਸ਼ਰਾਰਤੀ ਅਨਸਰ ਇਹ ਸੋਚਦੇ ਆ ਕਿ ਪਟਿਆਲੇ 'ਚ ਵਾਰਦਾਤ ਕਰਕੇ ਐਸਕੇਪ ਕਰ ਜਾਣਗੇ, ਉਹ ਗੱਲ ਬਿਲਕੁਲ ਨਹੀਂ ਹੈਗੀ। ਅਸੀਂ ਹਰੇਕ ਕ੍ਰਾਈਮ ਨੂੰ ਬੜੀ ਸੰਜੀਦਗੀ ਨਾਲ ਇਨਵੈਸਟੀਗੇਟ ਕਰਦੇ ਹਾਂ ਤੇ ਰਿਕਾਰਡ ਟਾਈਮ 'ਚ ਕਰੈਕ ਕਰਦੇ ਹਾਂ।
ਸਰ, ਇੱਕੋ ਇ- ਇੱਕੋ ਏਰੀਆ ਦੇ ਨੇ ਬੰਦੇ ਜਿਹੜੇ?
ਇਹ ਜਿੰਨੇ ਦੋਸ਼ੀ ਨੇ ਜੀ, ਇਹ ਵੀ ਸਾਰੇ ਉਸੇ ਘੱਗੇ ਏਰੀਏ ਦੇ ਲੋਕਲ ਨੇ ਤੇ ਪੰਜ ਦੋਸ਼ੀ ਅਸੀਂ ਜਿਹੜੇ ਸਾਰੇ ਇਹਦੇ 'ਚ ਇਨਵੋਲਵਡ ਸੀਗੇ ਵਾਰਦਾਤ 'ਚ, ਉਹਨਾਂ ਨੂੰ ਅਰੈਸਟ ਕਰ ਲਿਆ।
ਸਰ, ਘੱਗੇ ਏਰੀਏ ਤੋਂ ਹੀ ਫੜੇ ਗਏ ਜਾਂ ਬਾਹਰੋਂ ਕਿਤੋਂ ਹੋਰ ਫੜੇ ਗਏ ਇਹ?
ਦੇਖੋ ਜੀ, ਇਹ ਅੱਡ ਅੱਡ ਏਰੀਆਜ਼ ਤੋਂ ਫੜੇ ਗਏ ਆ, ਪਰ ਇਹ ਸਾਰੇ ਦੋਸ਼ੀ ਜਿਹੜੇ ਇਸ ਵਾਰਦਾਤ 'ਚ ਇਨਵੋਲਵ ਸੀਗੇ, ਉਹ ਟੋਟਲ ਅਸੀਂ ਅਰੈਸਟ ਕਰ ਲਏ ਆ।
ਸਰ, ਇਹਨਾਂ ਦੀ ਬੈਕਗ੍ਰਾਉਂਡ ਵੀ ਦੱਸ ਦਿਓ ਜੀ, ਇਹਨਾਂ ਇੱਥੇ ਲਿਖਿਆ ਹੋਇਆ।
ਇਹਨਾਂ ਚੋਂ ਜਿਹੜਾ ਮੇਨ ਮਾਸਟਰਮਾਈਂਡ ਆ, ਉਹ ਤੇ ਜਿਹੜਾ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਹੜਾ ਪਰਿਵਾਰ 'ਚ ਸੇਵਾਦਾਰ ਜੱਗਾ ਸੀਗਾ, ਉਹ ਹੈਗਾ, ਤੇ ਜਿਹੜਾ ਚੋਰੀ ਦੀ ਵਾਰਦਾਤ ਨੂੰ ਮੇਨ ਅੰਜਾਮ ਦੇਣ ਵਾਲਾ ਜਿਹੜਾ ਬੰਟੀ ਹੈਗਾ, ਉਹ ਬੰਟੀ ਤੇ ਪੁਰਾਣੇ ਵੀ ਉੱਨੀ ਮੁਕੱਦਮੇ ਦਰਜ ਨੇ ਚੋਰੀ ਦੇ, ਮਤਲਬ ਉਹ ਬੜਾ ਸਰਗਰਮ ਤੇ ਪ੍ਰੋਫੈਸ਼ਨਲ ਚੋਰ ਹੈਗਾ। ਤਾਂ ਹੀ ਉਹਨਾਂ ਨੇ ਇੰਨੀ ਵੱਡੀ ਵਾਰਦਾਤ ਨੂੰ ਅਠਾਈ ਲੱਖ ਰੁਪਏ ਦੀ ਲੁੱਟ ਨੂੰ ਅੰਜਾਮ ਦਿੱਤਾ ਸੀ।
ਸਰ, ਇਹ ਕਿਸੇ ਮਰੀਜ਼ ਦੇ ਇਲਾਜ ਲਈ ਲਿਆਂਦੇ ਸੀ ਪੈਸੇ ਉਹਨਾਂ ਨੇ?
ਇਹ ਦੇਖੋ ਜੀ, ਇਹ ਹੁਣ ਅਸੀਂ ਇਹਦੇ 'ਚ ਹੋਰ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ ਕਿ ਇੰਨਾ ਅਮਾਉਂਟ ਜਿਹੜਾ ਘਰੇ ਸੀਗਾ, ਉਹ ਕਾਹਦੇ ਲਈ ਸੀਗਾ, ਪਰ ਪਰਿਵਾਰ ਨੇ ਵੀ ਬੜੀ ਸ਼ਲਾਘਾ ਕੀਤੀ ਕਿ ਪੁਲਿਸ ਨੇ ਰਿਕਾਰਡ ਟਾਈਮ 'ਚ ਸਾਰਾ ਜਿਹੜਾ ਰਿਕਵਰੀ ਇਹਦੇ 'ਚ ਅੰਜਾਮ ਦਿੱਤਾ।
ਇਹ ਜੱਗਾ ਹੁਣ ਵੀ ਕੰਮ ਕਰਦਾ ਸੀ ਉੱਥੇ ਜੀ?
ਇਹ ਜੱਗਾ ਜਦੋਂ ਤੱਕ ਵਾਰਦਾਤ ਨੂੰ ਅੰਜਾਮ ਦਿੱਤਾ ਜੀ, ਉਦੋਂ ਤੱਕ ਤੇ ਕੰਮ ਕਰ ਹੀ ਰਿਹਾ ਸੀ ਜੀ ਤੇ ਘਰ ਵਾਲਿਆਂ ਦੇ ਭਰੋਸੇ 'ਚ ਸੀਗਾ।
ਇਹਨੂੰ ਪੈਸਿਆਂ ਦਾ ਕੀ ਪਤਾ ਲੱਗਿਆ?
ਤੇ ਇਹਨੂੰ ਇਹਨੂੰ ਦੇਖੋ ਜੀ, ਜਿਹੜਾ ਘਰ ਦਾ ਭੇਤੀ ਹੁੰਦਾ, ਉਹਨੂੰ ਪਤਾ ਹੁੰਦਾ, ਜਿਹੜਾ ਇੰਨੇ ਸਾਲਾਂ ਤੋਂ ਪਰਿਵਾਰ ਦੀ ਸੇਵਾ ਕਰ ਰਿਹਾ ਹੋਵੇ, ਤੇ ਪਰਿਵਾਰ ਨੇ ਉਹਨੂੰ ਆਪਣਾ ਰਾਜ਼ਦਾਰ ਸਮਝਿਆ ਤੇ ਉਹਨੂੰ ਪਤਾ ਸੀ। ਤੇ ਚੋਰੀ ਤੋਂ ਬਾਅਦ ਇਹ ਸਾਰੇ ਫਰਾਰ ਹੋ ਗਏ ਸੀ ਜੀ ਤੇ ਅਸੀਂ ਬਹੁਤ ਮਿਹਨਤ ਨਾਲ ਡਿਟੇਲ 'ਚ ਇਨਵੈਸਟੀਗੇਸ਼ਨ ਕਰਦੇ ਹੋਏ ਸਾਰੇ ਬੰਦੇ ਜਿਹੜੇ ਅਰੈਸਟ ਕਰ ਲਏ।
ਚੋਰੀ ਤੋਂ ਬਾਅਦ ਫਿਰ ਫਰਾਰ ਹੋ ਗਏ ਇਸ ਜਗ੍ਹਾ ਕਿ ਉੱਥੇ?
ਅਹ ਸਰ, ਅਹ ਆਪਣੇ ਜਦੋਂ ਵੀ ਪਟਿਆਲੇ ਦੇ ਵਿੱਚ ਕੋਈ ਵਾਰਦਾਤ ਹੁੰਦੀ ਆ ਤਾਂ ਪੁਲਿਸ ਪਾਰਟੀ ਜਿਹੜੀ ਆ ਕੁਝ ਘੰਟਿਆਂ ਦੇ ਵਿੱਚ ਹੀ ਮਤਲਬ ਕਿ ਮੁਲਜ਼ਮਾਂ ਨੂੰ ਗ੍ਰਿਫਤ ਕਰ ਗ੍ਰਿਫਤਾਰ ਕਰ ਲੈਂਦੀ ਆ, ਜੋ ਕਿ ਇੱਕ ਸ਼ਲਾਘਾਯੋਗ ਕਦਮ ਆ। ਪਰ ਇਹਦੇ ਵਿੱਚ ਜੋ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਨੇ ਸ਼ਾਮਲ ਹੁੰਦੇ ਨੇ, ਕੀ ਉਹਨਾਂ ਦੀ ਪ੍ਰਮੋਸ਼ਨ ਦੇ ਉੱਤੇ ਕੋਈ ਇਫੈਕਟ ਪੈਂਦਾ ਜਾਂ ਮਤਲਬ ਕਿ?
ਦੇਖੋ ਜੀ, ਮਾਨਯੋਗ, ਇਹਦੇ ਤੁਹਾਡਾ ਸਵਾਲ ਚੰਗਾ ਸਵਾਲ ਆ। ਮਾਨਯੋਗ ਡੀਜੀਪੀ ਪੰਜਾਬ ਨੇ ਕਲੀਅਰ।